ਪਿਛਲੀਆਂ 25 ਸਾਲ ਸਰਕਾਰਾਂ ਵੇਖੀਆਂ, ਕਰਜ਼ਾ ਲਗਾਤਾਰ ਵਧਿਆ, ਕੀ ਕਿਸੇ ਤੋਂ ਹੱਲ ਨਿਕਲਿਆ? ਕੋਈ ਹੱਲ ਹੈ ਨਹੀਂ ਕਿਸੇ ਕੋਲੇ। ਉਹਦਾ ਕਾਰਨ ਹੈ ਕਿ ਜਿਹੜਾ ਆਪਾਂ ਨੂੰ ਹੱਲ ਬਣਦਾ, ਜੋ ਆਪਣਾ ਢੁਕਵਾਂ ਹੱਕ ਬਣਦਾ, ਉਹਦੀ ਮੰਗ ਨਹੀਂ ਕਰਦੇ। ਭਾਰਤ ਨੇ ਇੱਕ Gadgil ਕਮੇਟੀ ਬਿਠਾਈ ਸੀ। Gadgil ਕਮੇਟੀ ਦੇ ਵਿੱਚ ਇਹ ਸਾਫ਼ ਲਿਖਿਆ ਸੀਗਾ ਕਿ ਜਿਹੜੇ ਵੀ ਸੂਬੇ ਜਾਂ ਪਹਾੜੀ ਆ ਜਾਂ ਉਹ ਬਾਰਡਰ ਤੇ ਹੈਗੇ ਆ ਜਾਂ ਕਿਸੇ ਖੂੰਜੇ 'ਚ ਹੈਗੇ ਆ, ਹੋਰ ਉਹਦੇ ਕਈ ਸ਼ਰਤਾਂ ਸੀਗੀਆਂ, ਉਹਨਾਂ ਨੂੰ ਸਪੈਸ਼ਲ ਕੈਟਾਗਰੀ ਸਟੇਟ ਬਣਾਇਆ ਜਾਊਗਾ। ਉਹਨਾਂ ਦੇ ਵਿੱਚ ਜੇ ਕੋਈ ਸਨਅਤ ਲੱਗੂਗੀ, ਉਹਨੂੰ ਟੈਕਸ ਨਹੀਂ ਲੱਗੂਗਾ। ਉਹਦੇ ਵਿੱਚ ਗ੍ਰਾਂਟਾਂ ਜਿਹੜੀਆਂ ਖਾਸ ਕਰਕੇ ਆਪਣੀਆਂ ਆਉਂਦੀਆਂ, ਜਿਹੜੀਆਂ ਕਿ ਕਈ ਵਾਰੀ ਬਜਟ ਦੇ ਫੇਲੀਅਰ ਕਰਕੇ ਰਹਿ ਜਾਂਦੀਆਂ, ਉੱਥੇ ਗ੍ਰਾਂਟਾਂ 90% ਮਿਲਦੀਆਂ। ਆਪਣੇ ਇੱਥੇ 50% ਗ੍ਰਾਂਟ ਮਿਲਦੀ ਹੈ, 50% ਸਟੇਟ ਨੂੰ ਪਾਉਣਾ ਪੈਂਦਾ, ਤੇ ਕਈ ਵਾਰੀ ਸੂਬੇ ਦੇ ਕੋਲੇ ਉਹ 50% ਹੁੰਦਾ ਨਹੀਂ ਤੇ ਉਹ ਗ੍ਰਾਂਟ ਖਤਮ ਹੋ ਜਾਂਦੀ। ਉਸੇ ਤਰੀਕੇ ਨਾਲ ਉਹ ਅਗਲੇ ਸਾਲ ਪੋਸਟਪੋਨ ਹੋ ਸਕਦੀਆਂ। ਸੋ ਬਹੁਤ ਉਹਦੇ ਵਿੱਚ ਸਹੂਲਤਾਂ, ਟੈਕਸ ਦੀਆਂ ਸਹੂਲਤਾਂ, ਹੋਰ ਬੜਾ ਕੁਛ ਹੈਗਾ। ਤਾਂ ਆਪਾਂ ਉਹਦੇ ਵਾਸਤੇ ਨਹੀਂ ਲੜਦੇ, ਆਪਣੇ ਬੰਦੇ ਉਹਦੇ ਵਾਸਤੇ ਮੰਗ ਕਰਨ, ਉਹਦੇ ਵਾਸਤੇ ਜੂਝਣ, ਉਹ ਜ਼ਰੂਰ ਮਿਲੂਗਾ।